ਜਸ ਦੇ ਕੇ ਪਿੰਡ ਬਨਵਾਲੇ ਪੁਰਦੇ ਰਹਿਣ ਵਾਲੇ ਸੁਖਪ੍ਰੀਤ ਸਿੰਘ ਉਮਰ 22 ਸਾਲ ਦਾ ਹੋਇਆ ਇੰਗਲੈਂਡ ਵਿੱਚ ਰੋਡ ਐਕਸੀਡੈਂਟ ਇਸ ਰੋਡ ਐਕਸੀਡੈਂਟ ਦੇ ਦੌਰਾਨ ਹੋਈ ਉਸ ਦੀ ਮੌਤ ਜਦ ਇਸ ਘਟਨਾ ਕਰਮ ਬਾਰੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਪਰਿਵਾਰ ਸਮੇਤ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਪਈ 2 ਸਾਲ ਪਹਿਲਾਂ ਹੀ ਕਿਹਾ ਸੀ ਆਪਣਾ ਤੇ ਪਰਿਵਾਰ ਦਾ ਸੁਹਾਵਨਾ ਭਵਿਕ ਬਣਾਉਣ ਦੇ ਲਈ ਪਰ ਅਨਹੋ ਨੇ ਕੁਝ ਹੋਰ ਹੀ ਮੰਜ਼ੂਰ ਸੀ ਗ੍ਰਿਪ ਕਿਸਾਨ ਦਾ ਇਕਲੌਤਾ ਪੁੱਤਰ ਸੀ ਪਿੱਛੇ ਆਪਣੇ ਬੁੱਢੇ ਮਾਪੇ ਬਾਪ ਨੂੰ ਛੱਡ ਗਿਆ ਪਰਿਵਾਰ ਤੇ ਪਿੰਡ ਵਾਲਿਆਂ ਨੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਸੰਸਥਾ پاسੋਂ ਬੇਨਤੀ ਕੀਤੀ ਕਿ ਸੁਖਪ੍ਰੀਤ ਸਿੰਘ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ ਤਾਂ ਕਿ ਉਸ ਦੇ ਆਖਰੀ ਦਰਸ਼ਨ ਕਰ ਸਕੇ ਤਰਨਤਾਰੰਤ ਸਨੁਪਤੇ ਆਵਾਜ਼ ਦੀ ਖਾਸ ਰਿਪੋਰਟ ਹਾਂ ਜੀ ਮੈਂ ਪਤਾ ਜੀ ਮੇਰਾ ਪੁੱਤ ਮੇਰੇ ਪੁੱਤ ਨੂੰ 2 ਸਾਲ ਹੋ ਗਏ 11 ਤਰੀਕ ਨੂੰ ਹਾਂ ਮੈਂ ਮਾਜਾ ਮੇਰਾ ਪੁੱਤ 25 ਤਰੀਕ ਨੂੰ ਬੰਨਿਆ ਸਾਲ ਲੱਗਾ ਮੇਰੇ ਪੁੱਤ ਹਾਂ ਮੈਂ ਮਾਂ ਆ ਜਾ ਕੀ ਗੱਲ ਹੋਈ ਉਹਥੇ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ ਮੇਰਾ ਪੁੱਤ ਕੰਮ ਤੋਂ ਆਉਂਦਿਆ ਸੀ ਮੁਲਕਾ ਮੈਂ ਪੁੱਤ ਦਾ ਮੂਏਕਲਾ ਮੁਲਕਾ ਮੈਂ ਪੁੱਤ ਨੂੰ ਜਪੀ ਭਾਗੇ ਮੈਂ ਅ ਮਰ ਮੈਨੂੰ ਮੈਂ ਮੇਰਾ ਪੁੱਤ ਸਾਡੇ ਸਾਡੇ ਕੋਲ ਆ ਜੇ ਮੇਰਾ ਪੁੱਤ ਸਾਨੂੰ ਮਿਲਾ ਦੇਣ ਮੇਰਾ ਪੁੱਤ ਸਾਨੂੰ ਮਿਲਾ ਦੇਣ ਸਾਡੇ ਕੋਲ ਆ ਜੇ ਸਾਡਾ ਧੁਰ ਕੇ ਗਿਆ ਹੀ ਦੱਬੇ ਤੇ ਪਈ ਕੇ ਆ ਜੇ ਨਹੀਂ ਮੇਰਾ ਪੁੱਤ ਦੱਬੇ ਤੇ ਪਈ ਕੇ ਆ ਜੇ ਮੈਨੂੰ ਠੰਡ ਪੈ ਜੇ ਮੈਨੂੰ ਤੁਸੇ ਰਜਮ ਦੇ ਬਚੀ ਹਾਂ ਮੈਂ ਹਾਂ ਦਰਸ਼ਨ ਕਰਨੇ ਚਾਹਉਣੀ ਬੱਤੇ ਦੇ ਮੈਂ ਆਪਦਾ ਪੁੱਤ ਵੇਖ ਲਾ ਮੇਰੀਆਂ ਅੰਦਰਾ ਠੰਡੀਆਂ ਆ ਜਾਂਾਂ ਹੇ ਮੈਂ ਮਾਤਾ ਤੁਹਾਡਾ ਨਾਮ ਮੈਂ ਹਰਜਿੰਦਰ ਸਿੰਘ ਬਨਵਾਲੀਪੁਰ ਜ਼ਿਲ੍ਹਾ ਜਨਰਲ ਸੈਕਟਰੀ ਡਿਸਟ੍ਰਿਕਟ ਕਾਂਗਰਸ ਕਮੇਟੀ ਤਰਨਤਾਰਨ ਮੇਰਾ ਭਤੀਜਾ ਸੁਖਮਣ ਪ੍ਰੀਤ ਸਿੰਘ son of ਦਵਿੰਦਰ ਸਿੰਘ ਜੋ ਅੱਜ ਤੋਂ 2 ਸਾਲ ਪਹਿਲੋਂ ਸਟੱਡੀ 'ਤੇ ਇੰਗਲੈਂਡ 'ਪੇ भेजया ਸੀ ਉਹਨੂੰ ਪੜ੍ਹਾਈ ਕਰਨ ਵਾਸਤੇ ਪੜ੍ਹਾਈ ਤੋਂ ਬਾਅਦ ਉਸਨੇ ਆਪਣਾ ਕੋਈ ਕੰਮਕਾਜ ਜਿਹੜਾ ਚਲਾਇਆ ਘਰ ਦੇ ਹਾਲਾਤ ਸੁਧਾਰਨ ਵਾਸਤੇ ਆਪਣੇ ਦਿਹਾੜੀ ਤੋਂ ਦਿਹਾੜੀ ਲਾ ਕੇ ਜਿਹੜਾ ਵੀ ਉਹ ਵਾਪਸ ਆਉਣ ਡਿਆ ਸੀ ਉਹ ਰਸਤੇ ਦੇ ਵਿੱਚ ਉਹਦਾ ਜਿਹੜਾ ਵੀ ਐਕਸੀਡੈਂਟ ਹੋ ਗਿਆ ਤੇ ਉੱਥੇ ਡੈਥ ਹੋ ਗਈ ਘਰ ਦੇ ਹਾਲਾਤ ਜਿਹੜੇ ਆ ਵੀ ਸਾਡੇ ਭਰਾ ਦੇ ਬਹੁਤ ਮਾੜੇ ਇਹਨਾਂ ਹਾਲਾਤਾਂ ਦਾ ਜਿਹੜਾ ਵਾ ਵੀ ਅਸੀਂ ਵੇਖ ਕਹੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ پاسੋਂ ਮੰਗ ਕਰਦੇ ਆ ਵੀ ਸਾਡੇ ਭਰਾ ਦੇ ਲਾਤਾ ਨੂੰ ਵੇਖਦੇ ਹੋ ਉਹਦੀ ਜਿਹੜੀ ਡੈੱਡ ਬੋਡੀ ਸਾਡੇ ਭਤੀਜਾ ਸੁਖਮਨ ਪ੍ਰੀਤ ਸਿੰਘ ਦੀ ਜਿਹਦੀ ਕਰੀਬ ਉਮਰ ਅਜੇ ਵੀ 20 ਸਾਲ ਦਾ ਭੇਜਿਆ ਸੀ 22 ਸਾਲ ਦੀ ਉਮਰ ਹੋਈ ਸੀ ਉਹਦੀ ਡੈੱਡ ਬੋਡੀ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਵਾਪਸ ਸਾਡੇ ਘਰ ਭੇਜੇ ਤਾਂ ਜੋ ਉਹਦਾ ਮਾਂ ਪਿਓ ਜਿਹੜਾ ਬਜ਼ੁਰਗ ਮਾਂ ਪਿਓ ਰੋਲਦਾ ਫਿਰਦਾ ਰੋਂਦਾ ਫਿਰਦਾ ਉਹਦੀ ਜਿਹੜੀ ਆ ਵੀ ਆਖਰੀ ਵਾਰ ਉਹਦਾ ਜਿਹੜਾ ਪਿਓ ਨੂੰ ਦੇਖ ਸਕੇ ਸਾਡੀ ਤੇ ਇਹੋ ਅਪੀਲ ਹੈ ਜੀ ਹਾਂ ਜੀ ਬਿਲਕੁਲ ਉਹ ਮਾਂ ਪਿਓ ਦਾ ਕਲੋਤਾ ਪੁੱਤਰ ਸੀ ਜੀ ਘਰ ਦੇ ਕੀ ਹਾਲਾਤ ਘਰ ਦੇ ਹਾਲਾਤ ਜੀ ਉਹ ਇੱਕ ਛੋਟਾ ਨਾਰਮਲ ਕਿਸਾਨ ਹੈ ਜੀ ਆਪਣਾ ਟਾਈਮ ਪਾਸ ਕਰਦਾ ਜੀ ਤੇ ਬਾਕੀ ਤੁਸੀਂ ਉਹਦਾ ਜਿਹੜਾ ਘਰ ਵੀ ਦੇਖ ਸਕਦੇ ਆ ਜੀ ਬਹੁਤ ਹਾਲਾਤ ਖਰਾਬ ਹੈ ਜੀ ਮੇਰਾ ਨਾਮ ਪ੍ਰਗਟ ਸਿੰਘ ਬਨਵਾਲੀ ਪੁਰ ਸਰਪੰਚ ਜਿੱਥੇ ਘਰ ਆਏ ਤੁਸੀਂ ਕਹਿੰਦੇ ਜੋ ਇਥੇ ਕੀ ਦਰਵਾਜ਼ਾ ਸੀ ਕਸ਼ਣਾ ਦਾ ਇਥੇ ਬੱਚਾ ਬਾਹਰ ਗਿਆ ਸੀਗਾ ਦਵਿੰਦਰ ਸਿੰਘ ਜੀ ਦਾ ਸੁਖਮਨ 프리 ਦਾ ਉਹ ਗਿਆ ਤੇ ਪੜ੍ਹਾਈ ਵੇਸਤੇ ਸੀਗਾ ਉਹਨਾਂ ਦਿਨਾਂ ਦੇ ਵਿੱਚ ਕਰਜ਼ਾ-ਕਰਜ਼ਾ ਚੱਕ ਕੇ ਚਾਹ 20 ਲੱਖ ਰੁਪਏ ਦੇ ਲਗਭਗ ਉਹਨੂੰ ਬਾਹਰ ਭੇਜਿਆ اچانک ਬਾਹਰ ਕੋਈ ਇਹੋ ਜੀ ਦੁਰਘਟਨਾ ਹੋ ਗਈ ਆ ਉਹਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਨਾਲ ਜਿਹੜਾ ਵਾ ਉਹ ਐਦਵਾਰ ਦੀ ਗੱਲ ਆ ਜੋ ਬਚਾ ਉਹ ਪੂਰਾ ਹੋ ਗਿਆ ਵਾ ਪਰਿਵਾਰ ਦੇ ਵਿੱਚ ਬਹੁਤ ਜਿਹੜੀ ਆ ਉਹ ਦੁੱਖ ਦੀ ਘੜੀ ਆ ਮਾਪਿਓ ਜਿਹੜਾ ਕੱਲਾ ਕੱਲਾ ਵਾ ਮਤਲਬ ਬੱਚਾ ਹੋਰ ਭਰਾ ਵੀ ਕੋਈ ਨਹੀਂ ਭੈਣ ਵੀ ਕੋਈ ਨਹੀਂ ਇਸ ਕਰਕੇ ਇਸ ਪਰਿਵਾਰ ਦੇ ਨਾਲ ਬਹੁਤ ਤਕਾ ਹੋਇਆ ਵਾ ਪਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਸਹਿਨਸੀਲਤਾ ਦੇਵੇ ਪਰ ਸਰਕਾਰਾਂ ਨੂੰ ਚਾਹੀਦਾ ਵਾ ਤੇ ਇਹ ਜਿਹੜਾ ਹੈਗਾ ਵਾ ਇੱਕ ਤੇ ਉਹਦਾ ਜਿਹੜਾ ਇੱਥੇ ਡੈੱਡ ਬੋਡੀ ਆ ਉਹ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਪੰਜਾਬ ਸਰਕਾਰ ਕੇਂਦਰ ਸਰਕਾਰ ਜਿਹੜੀਆਂ ਸੁਸਾਇਟੀਆਂ ਨੇ ਸੇਵਾਪਾਉਣ ਵਾਲੀਆਂ ਉਹ ਕੋਸ਼ਿਸ਼ ਕਰਨਗੇ ਤੇ ਬੱਚਾ ਆ ਸਕਦਾ ਵਾ ਸੋ ਇਹਨਾਂ ਦਾ ਜੋ ਹਾਲਾਤ ਨੇ ਕਿ ਇਸ ਸਮੇਂ ਸਰਦਾਰ ਬਖਸ਼ੀਤ ਸਿੰਘ ਜੀ ਸਰਦਾਰ ਅਜੀਤ ਸਿੰਘ ਜੀ ਸਰਪੰਚ ਸਾਹਿਬ ਇਹਨਾਂ ਦਾ ਜਿਹੜਾ ਸੀ ਬਹੁਤ ਨਾਸ ਇਲਾਕੇ ਦੇ ਵਿੱਚ ਬੜੀ ਚੜ੍ਹਦੀ ਕਲਾ ਸੀ ਲੋਕ ਆਉਂਦੇ ਹੁੰਦੇ ਸੀ ਆਪਣੇ ਕਾਰੋਬਾਰ ਪਿੰਡ ਦਾ ਬਹੁਤ ਉਹਨਾਂ ਨੇ ਕਰਾਇਆ ਵਿਕਾਸ ਪਿੰਡ ਦੇ ਵਿੱਚ ਜਿਹੜੀਆਂ ਉਹ ਬੜਾਂਗੇ ਚੀਜ਼ਾਂ ਉਹਗਾ ਨਹੀਂ ਬੜ ਸਕਦੀਆਂ ਏਡੀ ਵਧੀਆ ਜਿਹੜੀ ਉਹਨਾਂ ਦੀ ਸੋਚ ਸੀ ਤੇ ਉਸ ਪਰਿਵਾਰ ਦਾ ਇਹ ਬੱਚਾ ਵਾ ਜਿਹੜਾ ਲੋਕਾਂ ਦੀ ਸੇਵਾ ਕਰਦਾ ਰਿਹਾ ਇਸ ਕਰਕੇ ਇਸ ਪਰਿਵਾਰ ਨੂੰ ਜਿਹੜਾ ਵਾ ਤੋਂ ਅੱਜ ਮਦਦ ਕੀਤੀ ਜਾਵੇ ਆਕੇ ਇਹਨਾਂ ਦਾ ਜਿਹੜਾ ਕਰਜ਼ਾ ਕਰਜ਼ਾ ਚੜਿਆ ਹੋਆ ਉਹ ਲੱਥ ਜਾਵੇ ਕਿਉਂਕਿ ਸੇਵਾ ਸੁਸਾਇਟੀਆਂ ਵਾਂ ਸਰਕਾਰਾਂ ਆ ਕੇ ਕੋਈ ਗੱਲ ਨਹੀਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਸੋ ਗੁਰੂ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਸਹਿਨਸ਼ੀਲਤਾ ਸਹਿਣ ਦਾ ਮੌਕਾ ਜਿਹੜਾ ਵਾ ਉਹ ਤਾਕਤ ਬਖਸ਼ੇ ਵੀ ਜਿਲ੍ਹਾ ਈਡੀ ਵੱਡਾ ਜਿਹੜਾ ਉਹ ਦੁਰਘਟਨਾ ਹੋਈ ਆ ਬੱਚੇ ਦਾ ਚਲੇ ਜਾਣਾ ਬਹੁਤ ਮੁਸ਼ਕਲ ਹੋਈ ਆ ਉਹਨਾਂ ਕੋ ਤੇ ਇਸ ਵੇਲੇ ਜਿਹੜਾ ਵਾ ਰੋ ਰੋ ਕੇ ਮਾਂ ਪਿਓ ਦਾ ਬਾਕੀ ਵੀ ਜਿਹੜੇ ਭਰਾ ਨੇ ਸਰਕਾਰ ਦੇ ਸਿੰਘ ਜੀ ਆਦਵਿੰਦਰ ਸਿੰਘ ਸਰਪੰਚ ਸਾਰੇ ਜਿਹੜੇ ਆ ਇਹਨਾਂ ਦਾ ਜਿੱਤਰਾ ਦੇ ਲਿਆ ਉਹ ਬਹੁਤ ਦੁੱਖ ਦੀ ਘੜੀ ਐ ਇਸ ਵੇਲੇ ਤੇ ਸਰਕਾਰਾਂ ਨੂੰ ਚਾਹੀਦਾ ਇਹਨਾਂ ਲਈ ਮਤਕਰ ਹੈ